ਕਾਲੋ ਆਪਣੀ ਮੱਝ ਵਿਕ ਗਈ ਪੂਰੇ 50000 ਦੀ ਵਿਕੀ ਹੈ 10000 ਇਹਦੇ ਵਿੱਚ ਹੋਰ ਪਾ ਕੇ ਆਪਾਂ ਸਾਹੀਵਾਲ ਕੰਪਨੀ ਦੀ ਗਾਂ ਲੈ ਕੇ ਆਵਾਂਗੇ।
ਹੁਣ ਕਾਲੂ ਝੋਟਾ ਲਿਆਊਗਾ ਮੱਝ ਵੇਚ ਕੇ।
ਆ ਚੱਲ ਨਹੀਂ ਆਈ, ਮੈਨੂੰ ਕੀ ਦੱਸਦਾ? ਮੈਂ ਪੈਸੇ ਸਾਂਭ ਕੇ ਅੰਦਰ ਰੱਖ ਦੇ।
ਓਏ ਯਾਰ ਸਵੇਰ ਦੀ ਤੂੰ ਮੈਨੂੰ ਕੁੱਤਿਆਂ ਵਾਂਗੂ ਭੱਜ ਭੱਜ ਕੇ ਪਈ ਜਾਂਦੀ ਐ, ਮੈਂ ਤੈਨੂੰ ਕਿਹਾ ਕੀ ਐ?
ਜੀ ਤੁਸੀਂ ਤਾਂ ਮੈਨੂੰ ਕੁਛ ਨਹੀਂ ਕਿਹਾ। ਅੱਜ ਮੇਰੇ ਭਰਾ ਨੂੰ ਨਾ ਸਵੇਰੇ ਟੋਕੇ ਦੀ ਮਸ਼ੀਨ 'ਚ ਹੱਥ ਆ ਗਿਆ, ਉਹਦਾ ਪੈਰ ਵੱਢਿਆ ਗਿਆ ਤੇ ਡਾਕਟਰ ਕਹਿੰਦਾ ਉਹਦਾ ਪਥਰੀਆਂ ਦਾ ਆਪਰੇਸ਼ਨ ਕਰਨ ਤੇ ਪੂਰਾ 50000 ਰੁਪਏ ਲੱਗੂਗਾ ਤਾਂ ਕਰਕੇ ਮੈਂ ਉਦਾਸ ਆ ਜੀ
ਪੈਰ ਤੇ ਹੱਥ ਦਾ ਕੀ ਭੈਣ ਚੋ ਚੱਕਰ ਹੋਇਆ? ਪੱਥਰੀਆਂ ਵੀ ਨਾਲ ਹੋ ਗਈਆਂ।
ਤੇ ਕਮਲੀ ਤੂੰ ਟੈਨਸ਼ਨ ਕਿਉਂ ਲਈ ਜਾਂਦੀ ਐ? ਆਹ ਦੇਖ ਆਪਣੇ ਕੋਲ 50000 ਰੁਪਏ ਤਾਂ ਹੈਗਾ, ਇਹ ਤੇਰੇ ਭਰਾ ਨੂੰ ਦੇ ਦਿੰਦੇ ਆ, ਗਾਂ ਆਪਾਂ ਬਾਅਦ ਚ ਲੈ ਲਾਂਗੇ।
ਜੀ ਮੈਂ ਤੁਹਾਡਾ ਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਮੈਂ ਹੁਣੇ ਲਾਉਣੀ ਹੈ ਮੇਰੇ ਭਰਾ ਨੂੰ ਫੋਨ।
ਚਲਾਕ ਜਨਾਨੀ।
ਹੈਲੋ ਵੀਰੇ 50000 ਰੁਪਏ ਮੇਰੇ ਹੱਥ 'ਚ ਆ ਗਿਆ ਤੂੰ ਛੇਤੀ ਆ ਜਾ
ਆ ਗਿਆ ਮਲੰਗ ਸਾਲਾ।
ਜੀ ਉਹ ਆ ਗਿਆ ਮੇਰਾ ਭਰਾ ਮੈਂ ਉਹਨੂੰ ਪੈਸੇ ਦੇ ਕੇ ਆਉਣੀ ਆ
ਇਹ ਤਾਂ ਮੇਰਾ ਸਾਲਾ ਚੰਗਾ ਭਲਾ ਹੈ।
ਲੈ ਵੀਰੇ ਪੈਸੇ ਹੁਣ ਜਿੱਥੇ ਮਰਜ਼ੀ ਖਰਚੀ।
ਉਹ ਗੱਲ ਸੁਣ ਪੈਸੇ ਤਾਂ ਤੂੰ ਲੈ ਚੱਲਿਆ ਪਰ ਮੋੜੇਗਾ ਕਦੋਂ ਉਹ ਛੋਟੇ ਵੀ ਤੈਨੂੰ ਪੁੱਛ ਰਿਹਾ ਮੂੰਹ 'ਚ ਜ਼ਬਾਨ ਨਹੀਂ ਹੈਗੀ ਤੇਰੇ ਕਦੋਂ ਮੋੜੇਗਾ ਮੇਰੇ ਪੈਸੇ?
ਉਹ ਚੱਕ ਚੁੱਗਾ ਚੱਕ ਸਾਲਾ। ਚੱਕਦਾ ਗਿਆ ਝੁੱਗਾ।